ਚਿੱਟੇ ਦਾ ਮਤਲਬ ਨਾਬਾ ਨਾਬੇ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਬੇ ਬੈਠਾ ਹੈ ਮੈਂ ਉਹਦੀ ਗੱਲ ਕਰ ਕਿਉਂ ਹੋ ਗਿਆ ਜੀ ਇਹ ਇਹ ਸੱਤੇ ਪਿੰਦੀ ਇਹ ਭੋਲੇ ਕਿ ਕਿੱਥੋਂ ਆ ਗਏ ਕੋਰੀਅਰ ਸੀਗੇ ਉਹਨਾਂ ਨੂੰ ਪੁੱਸ ਪੈ ਗਿਆ ਵੇਚਣ ਦਾ ਉਹ ਚੋ ਪੈਸੇ ਆ ਗਏ ਜਨਾਬ ਅਸੀਂ ਤਾਂ ਹੁਣ ਫੜ ਕੇ ਦੇਖਿਆ ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਾ ਕੇ ਕੇਸ ਨਿਭੜਨਗੇ ਕਾਰਨ ਇਹਦੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਨੇ ਅਸੀਂ ਇਹ ਦੋਨੇ ਰਲੇ ਹੋਏ ਸੀ ਤੇ پتہ ਨਹੀਂ ਲੱਗ ਰ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ ਉਹ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਪਛਾਤੇ ਇਹਨਾਂ ਨੇ ਸਾਡੀਆਂ ਲੱਖਾਂ ਮਾਵਾਂ ਪੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ ਵਿਧਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਐ ਸਰ ਨਸਲ ਕੁਸ਼ੀਆਂ ਕੀਤੀਆਂ ਚੈਨੋਸਾਈਡ ਕੀਤੀ ਇਹਨਾਂ ਨੇ ਇਹਨਾਂ ਤੇ ਪਰਚਾ ਪਾ ਦिए ਤਾ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ ਆ ਕੇ ਬੋਲਦੇ ਇਥੇ ਆ ਕੇ ਬੋਲਦੇ تھے ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਅਲੀ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 April 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਠੀਆ ਪਰਿਵਾਰ ਉਹਨਾਂ ਨੇ ਖਾਣਾ ਖਾਇਆ ਸੀ ਉਹਦੇ ਰਾਤ ਨੂੰ ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆ ਕੀ ਕਾਰਾ ਕਰਿਆ ਨਾ ਜੀ ਉਹਨੂੰ ਖਾਣਾ ਖਵਾਇਆ ਉਸ ਤੋਂ ਬਾਅਦ ਸਪੀਕਰ ਸਾਹਿਬ 2-3 ਮਹੀਨਿਆਂ ਬਾਅਦ ਦਰਬਾਰ ਸਾਹਿਬ ਚੋਂ ਸਰੂਪਾ ਦਵਾਇਆ ਜਨਰਲ ਐਲਮੋਰ ਸਰੂਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ ਔਰ ਸਰੂਪਾ ਦੇਣ ਵਾਲੇ ਜੱਜਦਾਰ ਕੌਣ ਸੀ ਜੱਜਦਾਰ ਅਰੂੜ ਸਿੰਘ ਔਰ ਜੱਜ ਅਰੂੜ ਸਿੰਘ ਕੌਣ ਸੀ ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਹਾਲਾਂਕਿ ਸਿਮ ਜੀ ਸਿੰਘ ਮਾਨ ਨੇ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ ਗੋਲੀਆਂ ਚਲਾਉਣ ਵਾਲੇ ਬਾਅਦ ਚ ਹੁਣ ਗੋਲੀਆਂ ਖਵਾਉਣ ਵਾਲੇ ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ ਚ ਚੱਲਿਆ ਜਾ ਰਿਹਾ ਕੰਮ ਹੈ ਜਦੋਂ ਮਰਜ਼ੀ ਦੇਖ ਲਓ ਧੋਖੀ ਦੀ ਗੱਲ ਇਹ ਹੈ ਜਦੋਂ ਅੰਦਰ ਹੋਏ ਕਾਂਗਰਸ ਦੇ ਚਾਰ ਪੰਜ ਹਜੇ ਲੀਡਰ ਉਹਦੇ ਹੱਕ ਚ ਆ ਗਏ ਕਹਿੰਦੇ ਬੜੀ ਮਾਰੀ ਗੱਲ ਆ ਵੀ ਇਹ ਲੋਕਤੰਤ੍ਰਿਕ ਤੇ ਲੋ ਜੀ ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤ੍ਰਿਕ ਤਰੀਕਾ ਚਾਹੀਦਾ ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤ੍ਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨਾ ਆਵਾਂਗੇ ਉਹ ਤਾਂ ਐਂ ਫੜ ਜਾਂਦੇ ਨੇ ਜੀ ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ ਅਸੀਂ 60 ਰੁਪਏ ਦੀ ਕੁੰਡੀ ਲਾ ਲਈਏ ਮੀਟਰ ਦੀ ਸਾਡੇ ਘਰੇ ਤਾਂ 4:30 ਵਜੇ ਆ ਜਾਂਦੀ ਪੁਲਿਸ ਇੰਨਾ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ ਸਾਨੂੰ ਪੁੱਛ ਕੇ ਕਿਉਂ ਨਹੀਂ ਇਹ ਦੱਸਣਾ ਪੁੱਛਣਾ ਹੁੰਦਾ ਜੀ ਬੱਚ ਕੋਟਾਂ ਫੈਸਲਾ ਕਰ ਦੇਣਗੇ ਮੈਂ ਥੋੜੀ ਮੈਂ ਕਾਨੂੰਨ ਥੋੜੀ ਹਾਂ ਕਾਨੂੰਨ ਤੱਕ ਮਾਨਯੋਗ ਕੋਰਟ ਹੈ ਮੈਂ ਮੈਂ ਕਾਨੂੰਨ ਥੋੜੀ ਹਾਂ ਕਉ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਫਿਰ ਅੱਗੇ ਹੁਣ ਜੇਲ੍ਹ ਚ ਸਰਾਨਾ ਮੰਗਦੇ ਆ ਜੀ ਸਪੀਕਰ ਸਾਹਿਬ ਪੁਲਿਸ ਮੈਨੂੰ ਮੁਤਾਬਕ ਸਰਾਨਾ ਨਹੀਂ ਬਣਦਾ ਕਿ ਸੰਦ ਸਰਾਨਾ ਦਿਓ ਅਸਤਾ ਪਤਾ ਨਹੀਂ ਕਿਹੜੇ yellow ਵਾਲਿਆਂ ਅਸਤਾ ਪਤਾ ਨਹੀਂ ਕਿਹੜੇ orange ਵਾਲਿਆਂ ਕੋਈ ਸਰਾਨਾ ਸੁਣ ਨਹੀਂ ਮਿਲਣਾ ਉਥੇ ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ ਤੁਸੀਂ ਉਹਨਾਂ ਮਾਮਾ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੁਹੀ ਜਾਂਦੀਆਂ ਨੇ ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ 23 24 24 ਸਾਲ ਦੇ ਬੱਚੇ ਮਾਰ ਕੇ ਸਾਡੀਆਂ ਨਖਲ ਖੁਸ਼ੀਆਂ ਕਰਕੇ ਸਹਰਾਣੇ ਮੰਗਦੇ ਹੋ ਤੁਸੀਂ ਜੇਲਾ 'ਚ ਕੋਈ ਸਹਰਾਣੇ ਨਹੀਂ ਮਿਲੂਗਾ ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ ਕਾਨੂੰਨ ਮੁਤਾਬਕ ਮਿਲੂਗੀ ਕੋਈ ਬਦਲਾਖੋਰੀ ਨਹੀਂ ਕੋਈ ਮੇਰੀ ਬਦਲਾਖੋਰੀ ਨਹੀਂ ਹਾਂ ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ ਕਿਉਂਕਿ ਪਹਿਲਾਂ ਅਸੀਂ ਇਹ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦਾਂਗੇ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਸਪਲਾਈ ਲਾਈਨ ਤੋੜਨ ਤੋਂ ਬਾਅਦ ਵਿਦਰੋਹਲ ਸਿੰਪਟਮਸ ਹੋਣਗੇ ਉਹ ਬੱਚੇ ਜਿਹੜੇ ਤੜਫਣਗੇ ਜਿਹੜੇ ਬਿਮਾਰ ਨੇ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਪੇਸ਼ੈਂਟ ਕਹੂੰਗਾ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂ ਮੈਂ ਓਟ ਕਲੀਨਿਕ ਬਣਾਏ ਰੀਹੈਬ ਸੈਂਟਰ ਅਪਡੇਟ ਕੀਤੇ ਸਰ ਉਹਨਾਂ ਨੂੰ ਲੈ ਕੇ ਗਏ ਉੱਥੇ ਫੇਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪੁਲਿਸ ਜਿਹੜੀ ਆ ਪੁਲਿਸ ਦੇ ਛੋਟੇ ਧਿਕਾਰੀ ਉਹ ਮਿਲੇ ਹੋਏ ਨੇ ਮਤਲਬ ਛਾਪਾ ਮਾਰਨਾ ਮੁਰਸ਼ਿਦ ਦੱਸ ਦਿੰਦਾ ਸੀ ਪਹਿਲਾਂ ਹੀ ਬਿਤੇਰੇ ਪਿੰਡ ਸ਼ੱਪਾ ਮੰਨਾਰੇ ਆ ਉਹ ਭੱਜ ਜਾਂਦੇ ਸੀਗੇ ਜੀ ਇਹਦਾ ਮਰ ਪੁਲਿਸ ਮਿਲੀ ਹੋਈ ਸੀ ਪੁਲਿਸ ਦੀਆਂ ਬਹੁਤ ਵੱਡੇ ਪੱਦਰ ਤੇ ਸਾਰਾ ਅਸੀਂ ਰੀਸ਼ਫਲਿੰਗ ਕੀਤੀ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਅਸੀਂ ਫਿਰ ਸਪਲਾਈ ਲਾਈਨ ਤੋੜੀ ਤੇ ਅੱਜ ਅਸੀਂ ਇਸ ਲੈਵਲ ਤੇ ਆਨ ਯੁੱਧ ਨਸ਼ਿਆਂ ਵਿਰੁੱਧ ਕਿ ਹਜ਼ਾਰਾਂ ਪੰਚਾਇਤਾਂ ਨੇ ਮਤੇ પાਕੇ ਦਿੱਤੇ ਕਿ ਅਸੀਂ ਅੱਜ ਸਾਡੇ ਪਿੰਡ ਨਾ ਨਾ ਛੱਡ ਕਰਨ ਦੇਵਾਂਗੇ ਨਾ ਕਿਸੇ ਨੂੰ ਵੇਚਣ ਦੇਵਾਂਗੇ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਅਸੀਂ ਉਹਦੀ ਹਿਮਾਨਤ ਨਹੀਂ ਦੇਵਾਂਗੇ ਇਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ ਜੀ ਨਾ ਇਹਦਾ ਕੌਣ ਵਿਰੋਧ ਕਰ ਲੂਗਾ ਜੀ ਮੈਨੂੰ ਦੱਸ ਅਸੀਂ ਤਾਂ ਫੇਰ ਕਬੱਡੀਆਂ ਹਾਕੀਆਂ ਅਸੀਂ ਫੇਰ ਫੁੱਟਬਾਲਾਂ ਵੱਲ ਚਲੀਏ ਆਹ ਕਿਹੜੇ ਚੱਕਰਾਂ 'ਚ ਪੈ ਗਏ ਜੀ ਤੂੰ ਸਾਡੇ ਤੇ ਮਰਿਆ ਗਿਆ ਸੀਗਾ ਇਹ ਪਰ ਅਸੀਂ ਇਹ ਕਲੰਕ ਲਾ ਦਾਂਗੇ ਪੰਜਾਬ ਬਹੁਤ ਵਾਰੀ ਉੱਠਿਆ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਅਸਰ ਕੀ ਹੋਇਆ ਜੇ ਪੱਤ ਝੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਚ ਉਗੀ ਜ਼ਮੀਨ ਰੱਖੀ ਸਰ ਥੋੜੀ ਜੀ ਫੁੱਲਾਂ ਚ ਉਗੀ ਜ਼ਮੀਨ ਬਾਜੇ ਕਲਮੇ ਅਸੀਂ ਲੱਭ ਲਾਂਗੇ ਐਸੀ ਧਰਤੀ ਤੇ ਫੁੱਲ ਵੀ ਉਗਣਗੇ ਐਸੇ ਧਰਤੀ ਤੇ ਪੰਗੜੇ ਵੀ ਪੈਣਗੇ ਐਸੇ ਧਰਤੀ ਤੇ ਮੈਡਲ ਵੀ ਜਿੱਤੇ ਜਾਣਗੇ ਐਸੇ ਧਰਤੀ ਤੇ ਅਸੀਂ ਖੁਸ਼ੀਆਂ ਵੀ ਮਨਾਵਾਂਗੇ ਹੁਣ ਪੰਚਾਇਤ ਹੀ ਦੇਖੋ ਨਸ਼ਾ ਹਰਿਆਣੇ ਚੋਂ ਹੀ ਨਿਕਦਾ ਨਸ਼ਾ ਬਾਂਬੇ ਬਿਕਦਾ ਰੀਸੈਂਟਲੀ ਸਰ ਬਾੜਮੇਰ ਤੋਂ 60 ਕਿਲੋ 60 ਕਿਲੋ ਹੈਰਨ ਫੜ ਕੇ ਲਈਏ ਪੰਜਾਬ ਪੁਲਿਸ ਬਾੜਮੇਰ ਤੋਂ ਕਿਉਂਕਿ ਉੱਥੇ ਤਾਰ ਜਿਹੜੀ ਹੈ ਉਹ ਰਿੱਤੇ ਤੇ ਰਿੱਤੇ ਦੇ ਥੱਲੋਂ ਦੀ ਉਹ ਕੱਢ ਲੈਂਦੇ ਐ ਮਤਲਬ ਲੰਘਣ ਵਾਸਤੇ ਜ 60 ਕਿਲੋ ਉੱਥੋਂ ਫੜ ਕੇ ਲਿਆ ਐ ਜੀ 3000 ਕਿਲੋ ਅਸੀਂ ਮੁੰਦਰਾ 에어ਪੋਰਟ ਤੋਂ ਫੜ ਕੇ ਲਿਆਉਨੇ ਆ ਜੀ ਗਾਲਾਂ ਸਾਨੂੰ ਪਈ ਜਾਂਦੀ ਐ ਜੀ ਵੀ ਅਸੀਂ ਆਂ ਜੀ ਜ਼ਿੰਮੇਵਾਰ ਦੇ ਇਹਦਾ ਮਤਲਬ ਇਹ ਐ ਸਰ ਸਾਡੇ ਤੇ ਥੱਪਿਆ ਜਾ ਰਿਹਾ ਪਰ ਅਸੀਂ ਹੁਣੇ ਕਰਨਾ ਨਹੀਂ ਅਸੀਂ ਆਪਣੇ ਬਾਰਡਰ ਵੀ ਸੀਲ ਕਰਾਂਗੇ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਵਾਂਗੇ ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਪੜਾਈ ਵੱਲ ਲਾਵਾਂਗੇ ਅਸੀਂ ਆਪਣੇ ਜਵਾਕਾਂ ਨੂੰ ਜੌਬ ਸਿੱਖਣੇ ਜੌਬ ਪ੍ਰੋਵਾਈਡਰਸ ਬਣਾਵਾਂਗੇ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਵਾਂਗੇ ਤਾਂ ਤੁਸੀਂ ਦੇਖਿਓ ਆਹੀ ਪੰਜਾਬ ਆ ਪੈਸੇ ਮੁਕੱਦਮਾ ਮੁਕੱਦਸਾ ਉਸ ਦੇ ਵਿੱਚ ਵਧਾਈਆਂ ਵੀ ਦੇਵਾਂਗਾ ਤੁਹਾਨੂੰ ਬਹੁਤ ਬਹੁਤ ਧੰਨਵਾਦ